ਪਰੰਤੂ ਜਿਹੜਾ ਤਸਵੀਰ ਤੋਂ ਵਾਲੀ ਵਿਜੀ ਦੇ ਕੇਸਾਂ ਦੀ ਬਿਆਧੀ ਹੋਈ ਉਹਦੇ ਸਬੰਧ ਕਿ ਉਹ ਪਾਕ ਰਹਿ ਰਿਹਾ ਤਾਂ ਪਹੁੰਚੇ ਕੀ ਕਾਇਆ ਕਾਉਂਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਜੀ ਜੋ ਉਸ ਮੁਲਾਜ਼ਮਾ ਨੇ ਜਿਹੋ ਜਿਹੇ ਵਿਹਾਰ ਵੀਡੀਓ ਚ ਦੇਖਣ ਨੂੰ ਮਿਲਦੇ ਆ ਉਹਨਾਂ ਕੇਸਾਂ ਤੋਂ ਫੜਕੇ ਧੂਣਾ ਮਾਰਨਾ ਕੁੱਟਣਾ ਉਹ ਇੱਕ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਉਹ ਬੰਦਾ ਮਾਨਸਿਕ ਰੋਗੀ ਲੱਗਦਾ ਉਹੋ ਜਿਹੇ ਬੰਦੇ ਨੇ ਇਹੋ ਜਿਹਾ ਵਿਹਾਰ ਕਰਨਾ ਮੇਰੇ ਖਿਆਲ ਬਹੁਤ ਗਲਤ ਸੀਗਾ ਉਹਨੂੰ ਸੀ ਕਿ ਉਹਨੂੰ ਸਮਝਾਇਆ ਬਜਾਇਆ ਜਾ ਸਕਦਾ ਸੀ ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ ਤੇ ਉਹਦੀ ਅਸੀਂ ਸੱਜ ਸ਼ਬਦ ਨੇ ਖੇਦੀ ਕਰਦੇ ਆ ਤੇ ਪ੍ਰਸ਼ਾਸਨ ਵੱਲੋਂ ਅਪੀਲ ਕਰਦੇ ਆ ਕਿ ਤੇ ਸਖਤ ਐਕਸ਼ਨ ਲੈ ਕੇ ਉਹ ਜੋ ਪੁਲਿਸ ਨਾਲ ਜਨਮ ਜਿਹੋ ਹਰਕਤ ਕੀਤੀ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਚਾਹੀਦੀ ਜਿਹਨੇ ਬਹੁਤ ਕੁਝ ਦਾਗ ਲਾ ਲਿਆ ਸਬਸਕ੍ਰਾਈਬ ਕਰਦੇ থাকি ਅੱਜ ਇਹ ਸਸਪੈਂਡ ਤੇ ਚਲੋ ਜੀ ਇਹ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੀ ਹੁੰਦੀ ਆ ਪਰੇਸੀ ਸੋਚਦੇ ਕਿ ਉਹ ਜੋ 255 ਤੱਕ ਉਹਨਾਂ ਤੇ ਕੋ ਮਕਦਮਾ ਵੀ ਦਰਜ ਹੋਣਾ ਚਾਹੀਦਾ ਤੇ ਇਧਰੀ ਕਿ ਤਾਂ ਹੀ ਨਾ ਲੋਕਾਂ ਆਮ ਪੂਰੀ ਦੁਨੀਆ ਚ ਗੱਲ ਫੈਲੀ ਹੋਈ ਆ ਤੇ ਸਾਰੇ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ ਇਸ ਕਰਕੇ ਉਹਨਾਂ ਸਾਰਿਆਂ ਦੇ ਹਿਰਦੇ ਠੰਡੇ ਕਰਨ ਵਾਸਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਇਹ ਜੀ ਕੋਈ ਵੀਡੀਓ ਮਾਰੂ ਇਹ ਇਹ ਦੇਖੋ ਜੀ ਇਹ ਹੁਣ ਗੱਲਬਾਤ ਕਰਨ ਤੋਂ ਲੱਗਦਾ ਕਿ ਥੋੜਾ ਇਹ ਦੇ ਮਾਨਸਿਕ ਤੌਰ ਤੇ ਠੀਕ ਨਹੀਂਗਾ ਇਹਦੇ ਬੰਦੇ ਨਾਲ ਇਹੋ ਜਿਹਾ ਵਿਹਾਰ ਮੇਰੇ ਖਿਆਲ ਹੈ ਕਿ ਠੀਕ ਹੈ ਕਿ ਉਹਨੂੰ ਪ੍ਰਕੋਪ ਕੀਤਾ ਗਿਆ ਹੋਊਗਾ ਜਾਂ ਜੋ ਵੀ ਹੋਇਆ ਵੈਸੇ ਗਲਤ ਆ ਪਰ ਪੁਲਿਸ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਮੇਰੇ ਖਿਆਲ ਬਹੁਤ ਵੱਡੀ ਉਹਨਾਂ ਨੇ ਕਿਹਾ ਕਿ ਤੁਸੀਂ ਰਿਪੋਰਟ ਦੇ ਦਿਓ ਉਹਨਾਂ ਵੱਲੋਂ ਰਿਪੋਰਟ ਲਖਾ ਦਿੱਤੀ ਗਈ ਆ ਤੇ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਹੁਣ ਉਮੀਦ ਹੈ ਕਿ ਉਹ ਕਾਰਵਾਈ ਸਹੀ ਅੰਜਾਮ ਤੱਕ ਪਹੁੰਚਾਉਣਗੇ